ਪ੍ਰਧਾਨ ਮੰਤਰੀ ਪਹਿਲਾਂ ਆਏ, ਉਦੋਂ ਸਾਡੇ ਕਹਿ ਗਏ ਮੈਂ ਤਾਂ ਬਚ ਕੇ ਜਾ ਰਿਹਾ।
ਹੂੰ।
ਉਦੋਂ ਇਹਨਾਂ ਦੀ ਸਰਕਾਰ ਨਹੀਂ ਸੀ, ਕਾਂਗਰਸ ਦੀ ਸੀ।
ਚੰਨੀ ਸਾਹਿਬ ਦੀ ਸਰਕਾਰ।
ਪਰ ਚੰਨੀ ਸਾਹਿਬ ਨੇ, ਮੈਂ ਇੱਥੋਂ ਜਾ ਰਿਹਾ ਸੀ, ਮਜ਼ਾ ਲਿਆ, ਆਪਦੀ ਮਰਜ਼ੀ ਨਾਲ ਉੱਥੇ ਗਏ ਨੇ ਪੁਲ ਤੇ ਉਹ, ਅਸੀਂ ਤਾਂ ਉਹਨਾਂ ਨੂੰ ਰੋਕ ਨਹੀਂ ਸਕਦੇ।
ਠੋਕ ਕੇ ਕਿਹਾ। ਹੂੰ। ਹੂੰ। ਹੂੰ।
ਫਿਰ ਉੱਥੇ ਆਪਦੇ ਬੀਜੇਪੀ ਦੇ ਬੰਦਿਆਂ ਨੂੰ ਮਿਲੇ ਨੇ, ਇਹ ਤਾਂ ਹੁਣ ਉਹਨਾਂ ਦੀ ਮਰਜ਼ੀ ਸੀ।
ਹੂੰ।
ਪਰ ਚਲੋ ਮੰਨ ਲਓ ਵੀ ਉਹਨਾਂ ਨੂੰ ਪੁਲ ਤੇ ਖੜਨਾ ਵੀ ਪੈ ਗਿਆ ਅੱਧਾ ਘੰਟਾ, ਯਾਰ ਫਿਰ ਕਿਹੜੀ ਐਡੀ ਵੱਡੀ ਆਫਤ ਆ ਗਈ? ਦੁਨੀਆ ਤਾਂ ਦੋ ਦੋ ਘੰਟੇ ਫਸੀ ਰਹਿੰਦੀ ਹੈ। ਮੈਨੂੰ ਮਜ਼ਾ ਆ ਗਿਆ।
ਹੂੰ।
ਅਸਲੀ ਪੰਜਾਬੀ ਆ ਕਰੈਕਟਰ, ਜੋ ਮਰਜ਼ੀ ਚੰਨੀ ਸਾਹਿਬ ਨੂੰ ਕੋਈ ਕਹੇ। Gut's ਹੋਣੇ ਜ਼ਰੂਰੀ ਨੇ, ਪਰ ਸਿਆਸਤ ਚੱਲਦੀ ਹੈ ਜਦ ਤੁਸੀਂ ਲੋਕਾਂ ਨੂੰ ਨਾਲ ਲੈਣਾ।
ਹੂੰ।
ਲੋਕਾਂ ਨੂੰ ਨਾਲ ਪਤਾ ਨਹੀਂ ਕੌਣ ਲੈਂਦਾ, ਕਾਂਗਰਸ ਨੂੰ ਦੇ ਤਾਂ ਹੈ ਨਹੀਂ, ਚੰਨੀ ਸਾਹਿਬ ਦਵਾ ਦਿੰਦੇ ਨਾ ਲੋਕਾਂ ਨੂੰ ਨਾਲ।
ਹੂੰ।
ਜੇ ਲੋਕ ਸਾਡੇ ਨਾਲ ਖੜੇ ਨੇ, ਜਿਹਦੇ ਮੋਦੀ ਸਾਹਿਬ ਆ ਕੇ ਨਾ ਇੱਥੇ ਇਹ ਗੱਲ ਹੀ ਨਹੀਂ ਕਹਿਣਗੇ, ਉਹਨਾਂ ਨੂੰ ਪਤਾ ਵੀ ਪੰਜਾਬ ਨੇ ਖੜੇ ਹੋ ਜਾਣਾ ਨਾਲ ਦੀ ਨਾਲ ਹੀ।
ਹੂੰ। ਹੂੰ।
ਜੋ ਲੋਕ ਸਾਡੇ ਨਾਲ ਜੋ ਕਹਿੰਦੇ ਕਹਿ ਜੋ, ਇਹਨਾਂ ਨੂੰ ਕਿਹੜਾ ਕੋਈ ਪੁੱਛਦਾ
ਹੂੰ।
ਵੀ ਜਿਨ੍ਹਾਂ ਦੀ ਸਰਕਾਰ 'ਚ ਹਿੰਮਤ ਹੁੰਦੀ ਨਾ ਤਾਂ ਉਹ ਕੰਮ ਕਰਨ ਜਿਹੜਾ ਬਾਬਾ ਸੰਤਾ ਸਿੰਘ ਤੋਂ ਕਰਾਇਆ ਸੀ ਬੂਟਾ ਸਿੰਘ ਨੇ ਤੇ ਅਕਾਲ ਤਖਤ ਦੀ ਬਿਲਡਿੰਗ ਬਣਵਾਤੀ ਸੀ।
ਹੂੰ।
ਸਿੰਘਾਂ ਨੇ ਕਿਹਾ ਸਾਨੂੰ ਇਹ ਮਨਜ਼ੂਰ ਨਹੀਂ ਹੈ, ਸਾਡੀ ਪੱਗ ਲਾਹ ਕੇ ਗਏ ਨੇ, ਉਹ ਢਾਹ ਦੋ ਦਿਨਾਂ 'ਚ, ਫਿਰ ਆਪੇ ਬਣਾਈ। ਇੱਥੇ ਕਹਿ ਦਿੰਦੇ ਵੀ ਜਨਾਬ ਸਾਨੂੰ ਹਿੰਦੀ ਤਾਂ ਆਉਂਦੀ ਹੈ ਤਾਂ ਹੀ ਤੁਹਾਡੀ ਗੱਲ ਸਮਝੀ ਹੈ, ਤੁਹਾਨੂੰ ਪੰਜਾਬੀ ਨਹੀਂ ਆਉਂਦੀ।
ਹੂੰ। ਹੂੰ।
ਇੱਕ ਕਾਲ ਦਿੰਦੇ ਇਹ ਪੂਰੇ ਭਾਰਤ ਦੇ ਪੰਜਾਬੀਆਂ ਨੂੰ, ਬਾਹਰਲੇ ਬੈਠਿਆਂ ਨੂੰ, ਵੀ ਦੇਖੋ ਅਸੀਂ ਮਨਾ ਕਰਿਆ, ਹੁਣ ਸਾਨੂੰ ਪੈਸੇ ਕਿੰਨੇ ਤੋੜਨਾ ਹੁੰਦੇ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਜੇ ਇੱਥੇ ਡਾਲਰਾਂ ਦੇ ਢੇਰ ਨਾ ਲੱਗ ਜਾਂਦੇ।
ਹੂੰ। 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 ਹੂੰ।
ਤੁਸੀਂ ਤੁਸੀਂ ਆਪਦੀ ਅਣਖ ਤਾਂ ਰੱਖੋ, ਤੁਸੀਂ ਕਹੋ ਵੀ ਅਸੀਂ ਅਣਖ ਨਾਲ ਖੜੇ।
ਹੂੰ। ਹੂੰ।
ਕਹਿੰਦੇ ਸੁੱਕਾ ਹੈ ਜਮਤੇਈ ਦਾ ਮੂੰਹ ਚੁੰਮੇ ਟੁੱਕ ਨਾ ਦੇਈਦਾ।
ਹੂੰ।
ਕਹਿੰਦੇ ਕਿਸੇ ਦਾ ਘਰ ਢਹਿ ਗਿਆ, ਜੇ ਕੱਚਾ ਘਰ ਢਹਿ ਗਿਆ ਤਾਂ ਉਹਨੂੰ ਪਚਾਨਵੇਂ ਹਜ਼ਾਰ, ਜੇ ਪੱਕਾ ਢਹਿ ਗਿਆ ਉਹਨੂੰ ਇੱਕ ਲੱਖ ਇੱਕ ਹਜ਼ਾਰ ਅੱਠ ਸੌ, ਇੱਕ ਲੱਖ ਇੱਕ ਹਜ਼ਾਰ ਅੱਠ ਸੌ, ਉਹਨੂੰ ਪਚਾਨਵੇਂ ਹਜ਼ਾਰ ਇੱਕ ਸੌ।
ਹੂੰ। ਹੂੰ।
ਪਰ ਇਹ ਕੀ ਕੀ ਫਾਰਮੂਲੇ ਕੀ ਨੇ ਤਾਂ ਦੱਸ ਤਾਂ ਦੇਣ ਨਾ। ਇਸ ਕਰਕੇ ਮੈਨੂੰ ਐਂ ਲੱਗਦਾ ਵੀ ਸਰਕਾਰ ਦੇ ਜਿਹੜੇ ਬੰਦੇ ਨੇ ਨਾ ਤਾਂ ਉਹ ਦੇਖਦੇ ਨੇ। ਅਗਲੀ ਗੱਲ, ਜਿਹੜਾ ਸਾਡੀ ਵਿਰੋਧੀ ਪਾਰਟੀਆਂ ਕੋਈ ਵੀ ਕੇਂਦਰ 'ਚ ਨਹੀਂ ਕਰਦੀਆਂ, ਕਿਤਾਬ ਨਹੀਂ ਕਰਦੀਆਂ ਵੀ ਬਜਟ ਹੈ ਕਿਵੇਂ, ਬਾਰਾਂ ਹਜ਼ਾਰ ਬਾਰਾਂ ਹਜ਼ਾਰ ਬਾਰਾਂ ਹਜ਼ਾਰ।
ਹੂੰ। ਹੂੰ।
ਜਿਵੇਂ ਪਿਛਲੇ ਤੇਈ 'ਚ ਜਦ ਹੜ੍ਹ ਆਇਆ ਸੀ ਉਦੋਂ ਦਸ ਜੁਲਾਈ ਨੂੰ ਕੇਂਦਰ ਸਰਕਾਰ ਨੇ ਸਾਨੂੰ ਆਹੀ ਦੋ ਸੌ ਚਾਲੀ ਕਰੋੜ ਦੇ ਲਾਗੇ ਚਾਗੇ ਜਾਰੀ ਕਰਿਆ
ਹੂੰ। ਜੀ,
ਕਿਉਂਕਿ ਹਰ ਸਾਲ ਹੀ ਕਰਦੇ ਨੇ, ਉਦੋਂ ਦਸ ਜੁਲਾਈ ਨੂੰ ਕਰਦੇ ਹੁੰਦੇ, ਐਤਕੀ ਬਲਕਿ ਲੇਟ ਕਰਿਆ।
ਹੂੰ।
ਜਾਖੜ ਸਾਹਿਬ ਨੇ ਗਿਆਰਾਂ ਜੁਲਾਈ ਨੂੰ ਪੁੱਛਣਾ ਸ਼ੁਰੂ ਕਰਤਾ ਵੀ ਇਹ ਦੱਸੋ ਦੋ ਸੌ ਚਾਲੀ ਕਰੋੜ ਕਿੱਥੇ ਕਿੱਥੇ ਵਰਤੇ ਆ। ਉਹਨੂੰ ਪੁੱਛੇ ਜਿਹੜਾ ਦਸ ਤਰੀਕ ਨੂੰ ਪੈਸਾ ਆਇਆ ਤਾਂ ਗਿਆਰਾਂ ਤਰੀਕ ਨੂੰ ਕਿਵੇਂ ਵਰਤਿਆ ਜੀ?
ਹੂੰ।
ਕਿਉਂਕਿ ਜਾਖੜ ਸਾਹਿਬ ਨਵੇਂ ਨਵੇਂ ਬੀਜੇਪੀ 'ਚ ਗਏ ਸੀ, ਉਹ ਕਹਿੰਦੇ ਜਿਹੜਾ ਨਵਾਂ ਨਵਾਂ ਮੁਸਲਮਾਨ ਬਣਦਾ ਉਹ ਜ਼ਿਆਦਾ ਰੋਜ਼ੇ ਰੱਖਦਾ।
ਹੂੰ।
ਸੋ ਇਸ ਕਰਕੇ ਫੇਰ ਅਗਲੀ ਗੱਲ, ਉਹ ਦੋ ਸੌ ਚਾਲੀ ਕਰੋੜ ਤੋਂ ਰਾਹਤ ਕਾਰਜਾਂ ਤੇ ਤਾਂ ਅੱਸੀ ਕਰੋੜ ਹੀ ਵਰਤਿਆ ਜਾਂ ਹਾਂ ਤੀਹ ਪਰਸੈਂਟ, ਉਹਦੇ ਤੀਹ ਪਰਸੈਂਟ ਦੀ ਸ਼ਰਤ ਸੀ।
ਅੱਛਾ।
ਤੀਹ ਪਰਸੈਂਟ ਦਾ ਮਤਲਬ ਹੈ ਚੌਵੀ ਤੇ ਬਹੱਤਰ, ਬਹੱਤਰ ਕਰੋੜ ਹੀ ਵਰਤਿਆ ਜਾ ਸਕਦਾ ਸੀ।
ਹੂੰ।
ਤੇ ਉਹ ਕਹਿੰਦੇ ਵੀ ਦੋ ਸੌ ਦਿਖਾਇਆ ਐ ਦੋ ਸੌ ਚਾਲੀ ਕਰੋੜ ਪੈਕੇਜ ਦੇ ਤਾ ਕਿ ਉਹ ਸਾਰੀਆਂ ਸਟੇਟਾਂ ਨੂੰ ਜਾਂਦਾ। ਭਾਈ ਇੰਨਾ ਤਾਂ ਗੱਪ ਨਾ ਮਾਰੋ, ਇਹ ਤਾਂ ਦੱਸ ਦਿਓ ਵੀ ਸਾਰੀਆਂ ਸਟੇਟਾਂ ਨੂੰ ਜਾਂਦਾ ਤੇ ਦਸ ਤਰੀਕ ਨੂੰ ਇਹਨਾਂ ਨੂੰ ਵੀ ਆਇਆ।
ਹੂੰ ਹੂੰ।
ਇਹ ਨਹੀਂ ਦੱਸਦੇ ਤੁਸੀਂ। ਤੁਸੀਂ ਐ ਮੈਂ ਪੇਸ਼ ਕਰ ਰਹੇ ਹੋ ਜਿਵੇਂ ਕੇਂਦਰ ਨੇ ਕੋਈ ਸਾਨੂੰ ਦਾਨ ਕਰਿਆ ਹੁੰਦਾ।
Punjab ਨੂੰ ਵੱਖਰਾ ਤੋਹਫਾ ਦੇਤਾ ਹੁੰਦਾ ਜਿਵੇਂ।
ਇਸ ਕਰਕੇ ਦੂਜੀ ਗੱਲ ਦੂਜੀ ਗੱਲ ਇਹ ਸਾਰੇ ਰੇਟ ਭਾਰਤ ਬਾਰੇ ਸਾਰੇ ਬਾਰੇ ਇੱਕੋ ਜਿਹੇ ਨੇ।
ਹੂੰ ਹੂੰ।
ਤੁਸੀਂ ਮੈਨੂੰ ਇਹ ਦੱਸ ਦਿਓ ਵੀ ਜਿਹੜਾ ਆਂਧਰਾ ਚ ਸਕੂਲ ਹੈ, ਜਿਹੜਾ ਤਾਮਿਲਨਾਡੂ ਚ ਸਕੂਲ ਹੈ, ਜਿਹੜਾ ਅਸਾਮ ਚ ਸਕੂਲ ਹੈ, ਜਿਹੜਾ ਪਾਂਡੀਚੇਰੀ ਚ ਸਕੂਲ ਹੈ, ਸਾਡਾ ਸਕੂਲ ਸਾਰੇ ਇੱਕ ਹਰਿਆਣੇ ਦੇ ਸਕੂਲ ਸਭ ਤੋਂ ਬਿਹਤਰ ਨੇ, ਬਾਕੀ ਤਾਂ ਸਾਡੇ ਸਕੂਲ ਤਾਂ ਸਭ ਤੋਂ ਵਧੀਆ ਹਿਮਾਚਲ ਤੋਂ ਵੀ ਵਧੀਆ ਨੇ।
ਹੂੰ। ਹੂੰ।
ਫਿਰ ਸਾਡੇ ਸਕੂਲ ਨੂੰ ਵੀ ਉਹਨੇ, ਉਹਨਾਂ ਨੂੰ ਵੀ ਉਹਨੇ।
ਹੂੰ।
ਝੋਨਾ, ਸਾਡੇ ਝੋਨੇ ਦਾ ਮੁੱਲ ਕਿੱਥੇ, ਉਹਨਾਂ ਦਾ ਕਿੱਥੇ? ਉਹਨਾਂ ਦੀ ਜ਼ਮੀਨ ਦਾ ਠੇਕਾ ਕਿੰਨਾ ਕੁ ਹੈ, ਉਹਨਾਂ ਦਾ ਝੋਨਾ ਕੀ ਭਾਅ ਵਿਕਦਾ, ਸਾਡਾ ਕੀ ਭਾਅ ਵਿਕਦਾ, ਪੈਸੇ ਉਨੇ।
ਬਿਲ ਹੂੰ। ਹੂੰ। ਪੈਸੇ ਆਉਣੇ।
ਸੋ ਇਹ ਕੀ ਹੈ, ਇਹਦੇ ਡੈਮ ਦੇ ਪਾਣੀਆਂ ਦਾ ਕਬਜ਼ਾ ਉਹਨਾਂ ਦਾ, ਪਾਣੀ ਸਾਡਾ, ਬਿਜਲੀ ਉਹਨਾਂ ਨੂੰ।
ਹੂੰ ਹੂੰ
ਸੋ ਇਹ ਵੱਡੇ ਮਾਮਲੇ ਜਿਹੜੇ ਨੇ ਰਾਹਤ ਕਾਰਜਾਂ ਦੇ ਵੀ, ਰਾਹਤ ਦੇ ਪੈਸੇ ਦੇ ਵੀ, ਰਾਹਤ ਦੇ ਵਿੱਚ ਆਈਟਮ ਵਾਈਜ਼ ਮੱਦ, ਹਰ ਇੱਕ ਮੱਦ ਵਾਸਤੇ ਕਿੰਨਾ ਪੈਸਾ ਦੇਣਾ ਹੈ, ਇਹ ਸੂਬੇ ਦੇ ਆਪਦੇ ਅਧਿਕਾਰ ਹੋਣੇ ਚਾਹੀਦੇ ਨੇ। ਸੂਬੇ ਦੇ ਅਧਿਕਾਰ ਉਹਨਾਂ ਨੇ ਖੋਲੇ, ਪਹਿਲਾਂ ਹੈਗੇ ਸੀ ਸੂਬੇ ਕੋਲੇ, ਸੂਬੇ ਦੇ ਉਹਨਾਂ ਨੇ ਕੇਂਦਰ ਨੇ ਖੋਲੇ।
ਹੂੰ।
ਇਹਦੇ ਉੱਤੇ ਕੋਈ ਨਹੀਂ ਬੋਲਦਾ, ਅਕਾਲੀ ਨਹੀਂ ਬੋਲਦੇ ਦੋਨੇ ਧੜੇ, ਚਾਰੇ ਹੁਣ ਤਾਂ ਚਾਰ ਪਾਰਟੀਆਂ ਬਣੀਆਂ ਨਾ ਅਕਾਲੀਆਂ ਦੀਆਂ, ਕਾਂਗਰਸੀ ਨਹੀਂ ਬੋਲਦੇ, ਕਾਮਰੇਡ ਨਹੀਂ ਬੋਲਦੇ, ਆਪ ਵਾਲਿਆਂ ਨੂੰ ਤਾਂ ਬੋਲਣਾ ਹੀ ਕੀ ਸੀ, ਬੀਜੇਪੀ ਨੇ ਕੀ ਬੋਲਣਾ, ਬੀਜੇਪੀ ਤੇ ਆਪ ਨੇ ਤਾਂ ਬੋਲਣਾ ਨਹੀਂ, ਤਾਂ ਕੇਂਦਰੀਕਰਨ ਦੇ ਹੱਕ 'ਚ ਨੇ ਵੀ ਸਭ।
ਹੂੰ ਹੂੰ ਬਿਲਕੁਲ। ਹੂੰ। ਹੂੰ ਹੂੰ।
ਇਹ ਤਾਂ ਉਹ ਤਾਂ ਇੱਥੇ Punjab ਦੀ ਸਰਕਾਰ ਨੂੰ ਦਿੱਲੀ ਵਾਲੇ ਚਲਾ ਰਹੇ ਨੇ, ਆਹ ਕੇਜਰੀਵਾਲ ਹੋਣੀ, ਉਹਨਾਂ ਨੇ ਬੰਦੇ ਬਿਠਾ ਰੱਖੇ ਨੇ। ਸੋ ਇਹਨਾਂ ਨੂੰ ਤਾਂ ਬੋਲਣਾ ਹੀ ਨਹੀਂ, ਇਹਨਾਂ ਦੇ ਇਹਨਾਂ ਨੂੰ ਤਾਂ ਮਿਨਿਸਟਰੀ ਚਾਹੀਦੀ ਹੈ।
ਹੂੰ।
ਪਰ ਜਿਹੜੇ ਕਾਂਗਰਸੀ, ਕਾਮਰੇਡ ਤੇ ਆਪਣੇ ਇਹ ਕਹਿੰਦੇ ਨੇ ਅਕਾਲੀ ਦਲ ਵਾਲੇ, ਵੱਖ-ਵੱਖ ਅਕਾਲੀ ਦਲ ਜਿਹੜੇ ਚੋਣਾਂ ਵੀ ਲੜਦੇ ਨੇ, ਕਦੇ ਜਿੱਤਦੇ ਵੀ ਨੇ, ਸਾਰਿਆਂ ਦੀ ਕਦੇ ਨਾ ਕਦੇ ਐਮਪੀ ਵੀ ਰਹੇ ਨੇ, ਕਾਮਰੇਡਾਂ ਦੇ ਵੀ ਐਮਪੀ ਰਹੇ ਨੇ ਕਈ ਵਾਰੀ, ਇੱਕ ਵਾਰੀ ਨਹੀਂ ਕਈ ਵਾਰੀ ਰਹੇ ਨੇ, ਐਮਐਲਏ ਕਈ ਵਾਰੀ ਆਏ ਨੇ ਕਿੰਨੇ ਕਿੰਨੇ।
ਪੰਥਕ, ਹੂੰ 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 ਹੂੰ। ਬਿਲਕੁਲ। ਹੂੰ। ਬਿਲਕੁਲ ਜੀ। ਬਿਲਕੁਲ।
ਫਿਰ ਉਹ ਦੱਸਦੇ ਨਾ ਵੀ ਅਸੀਂ ਇਹ ਭਾਈ ਆਹ ਜਿਹੜਾ ਤੁਸੀਂ ਇੱਕੋ ਰੱਸੇ ਵੱਟਿਆ, ਇਹ ਦੱਸੋ ਕਿਵੇਂ ਬਰਾਬਰ ਹੈ।
ਹੂੰ।
ਉਹ ਕਹਿੰਦੇ ਮੈਂ ਵੀ ਕਾਲੀ, ਭੇਡ ਵੀ ਕਾਲੀ।
ਹੂੰ।
ਇਹ ਇਹ ਜਿਹੜਾ ਤੌਰ ਤਰੀਕਾ ਚੋਰੀ ਕੱਖ ਦੀ ਵੀ ਚੋਰੀ ਲੱਖ ਦੀ ਵੀ, ਇਹ ਤਰੀਕੇ ਗਲਤ ਨੇ।
ਹੂੰ
ਤਰੀਕਾ ਇਹ ਹੈ ਕਿ ਹਰੇਕ ਸੂਬੇ ਦੀ ਖੇਤੀ ਵੱਖਰੀ ਹੈ, ਉਹਦੇ ਖਰਚੇ ਵੱਖਰੇ ਨੇ, ਉਹਦੇ ਵਿੱਚ ਉਪਜ ਵੱਖਰੀ ਹੈ, ਝਾੜ ਵੱਖਰਾ ਹੈ, ਉਹਦੀਆਂ ਮੰਡੀਆਂ ਵੱਖਰੀਆਂ ਨੇ, ਇਸ ਕਰਕੇ ਉਹਦਾ ਰੇਟ ਵੱਖਰਾ ਹੋਏਗਾ ਉੱਥੋਂ ਦੇ ਹਿਸਾਬ ਨਾਲ।
ਹੂੰ।
ਉਹ ਜਿਹੜਾ ਤੌਰ ਤਰੀਕਾ ਹੈ ਕਿ ਫੈਡਰਲਿਜ਼ਮ ਦੇ ਨਾਲ ਪਾਣੀ ਦਾ ਵੀ ਇਹੀ ਹਿਸਾਬ ਹੈ, ਬਿਜਲੀ ਦਾ ਵੀ ਇਹੀ ਹਿਸਾਬ ਹੈ, ਰਾਹਤ ਦਾ ਵੀ ਇਹੀ ਹਿਸਾਬ ਹੈ।
ਹੂੰ
ਇਹ ਸਾਰੇ ਹਿਸਾਬ ਤਾਂ ਠੀਕ ਹੋਣੇ ਨੇ ਜੇ ਅਸੀਂ ਕਹੀਏ ਵੀ ਸਾਡਾ ਹੱਕ ਹੈ, ਸੰਵਿਧਾਨ ਨੇ ਸਾਨੂੰ ਦਿੱਤਾ ਸੀ, ਸਭ ਤੋਂ ਜ਼ਿਆਦਾ ਸਿਰ ਅਸੀਂ ਦਿੱਤੇ ਸੀ,
ਹੂੰ। ਬਿਲਕੁਲ। ਹੂੰ।
ਜਿਨ੍ਹਾਂ ਨੇ ਪੰਜਾਬੀਆਂ ਨੇ, ਸਿੱਖਾਂ ਨੇ ਸੀਸ ਦਿੱਤੇ ਨੇ।
ਹੂੰ। ਸੱਤਰ ਅੱਸੀ ਪਰਸੈਂਟ ਕੁਰਬਾਨੀਆਂ ਸਾਡੀਆਂ ਨੇ,
ਮੈਂ ਤੁਹਾਨੂੰ ਪੁੱਛਦਾ ਵੀ ਮਾਈਕਲ ਅਡਵਾਇਰ ਨੂੰ ਕਿਹਨੇ ਮਾਰਿਆ?
ਪੰਜਾਬੀ ਨੇ।
ਕਿਹਨੇ?
ਊਧਮ ਸਿੰਘ ਨੇ, ਠੀਕ ਹੈ।
ਊਧਮ ਸਿੰਘ ਨੇ। ਹੂੰ।
ਤਿੰਨ ਬੰਦੇ ਇਕੱਠੇ ਫਾਂਸੀ ਕੌਣ ਚੜੇ?
ਹੂੰ ਹੂੰ ਭਗਤ ਹੂੰ ਜੀ।
ਪੰਜਾਬੀ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਠੀਕ ਹੈ। ਕਰਤਾਰ ਸਿੰਘ ਸਰਾਭਾ, ਹੋਰ ਗਦਰੀ ਬਾਬੇ ਕਿੰਨੇ ਫਾਂਸੀ ਚੜੇ?
ਹੂੰ
ਕੌਣ ਸੀ? ਪੰਜਾਬੀ, ਸਭ ਤੋਂ ਜ਼ਿਆਦਾ ਪੰਜਾਬੀ ਸੀ ਉਹਨਾਂ 'ਚ, ਸਿੱਖ ਸੀਗੇ।
ਪੰਜਾਬੀ। ਹੂੰ ਹੂੰ
ਤੇ ਫਿਰ ਭਾਈ ਸਾਡੇ ਤਾਂ ਭੰਗ ਪੈਂਦੀ ਆ ਉਸ ਤਰੀਕੇ ਨਾਲ। ਆਜ਼ਾਦੀ ਅਸੀਂ ਨਹੀਂ ਖੋਹ ਸਾਤੋਂ ਲਈ ਤੁਸੀਂ, ਪਹਿਲਾਂ ਸਾਡੀ ਊਂ ਸਾਨੂੰ ਉਹ ਨਹੀਂ ਕਰਨ ਦਿੱਤਾ, ਸਾਡਾ ਪੰਜਾਬ ਨੂੰ ਵੰਡਤਾ, ਮਾਰ ਕੱਟ ਕਰਾਤੀ, ਹੁਣ ਤੁਸੀਂ ਉਹ ਜਿਹੜਾ ਮਾੜਾ ਮੋਟਾ ਸਾਡੇ ਕੋਲ ਸੀ ਉਹ ਵੀ ਖੋਹ ਰਹੇ ਹੋ।
ਹੂੰ ਹੂੰ ਹੂੰ
ਸੋ ਇਸ ਕਰਕੇ ਸਾਡੀਆਂ ਪਾਰਟੀਆਂ ਅਸਲ ਗੱਲ ਦੇ ਉੱਤੇ ਨਹੀਂ ਲੜ ਰਹੀਆਂ ਪੰਜਾਬ ਦੀਆਂ, ਜਿਹਦੇ ਕਰਕੇ ਪੰਜਾਬ ਨੂੰ ਨੁਕਸਾਨ ਹੋ ਰਿਹਾ। ਪੰਜਾਬ ਦਾ ਸਿਆਸਤਦਾਨ ਚਵਾਰਿਆਂ 'ਚ ਬੈਠ ਕੇ, ਇੰਸਟਾਗ੍ਰਾਮ ਰਾਹੀਂ, ਬੈਠਕਾਂ 'ਚ ਬੈਠ ਕੇ, ਫੇਸਬੁੱਕ ਰਾਹੀਂ, WhatsApp ਰਾਹੀਂ ਜਾਂ ਐਕਸ 'ਤੇ ਪਾ ਕੇ, ਬਿਆਨ ਪਾ ਕੇ, ਬਿਆਨ ਜਾਰੀ ਕਰਕੇ, ਫੋਟੋਆਂ ਪਾ ਕੇ, ਜਾਂ ਕੋਈ ਮੀਡੀਆ 'ਚ ਬੈਠ ਕੇ ਗੱਲ ਆਪਦੀ ਪਾ ਕੇ, ਜਾਂ ਮੀਡੀਆ ਦੇ ਚੈਨਲ ਦੇ ਉੱਤੇ ਚਾਰ ਪੰਜ ਬੰਦਿਆਂ 'ਚ ਬੈਠ ਕੇ ਇੱਕ ਦੂਜੇ ਦੀ ਖੋਹ ਖਿੰਝ ਕਰਕੇ ਇੱਦਾਂ ਸਿਆਸਤ ਕਰ ਰਿਹਾ, ਲੋਕਾਂ ਦੀ ਸਿਆਸਤ ਨਹੀਂ ਕਰ ਰਿਹਾ ਉਹ, ਉਹ ਆਪਣੀਆਂ ਵੋਟਾਂ ਦੀ ਸਿਆਸਤ ਕਰ ਰਿਹਾ।
ਹੂੰ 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 ਹੂੰ
ਜਿਹੜੀ ਮਰਜ਼ੀ ਪਾਰਟੀ ਲੜੋ, ਏ ਲੜੋ, ਬੀ ਲੜੋ, ਸੀ ਲੜੋ। ਇਹ ਸੋਚਣ ਦੀ ਲੋੜ ਹੈ ਪੰਜਾਬੀਆਂ ਨੂੰ। ਤੇ ਜਿੰਨੇ ਨਵੇਂ ਆਉਂਦੇ ਨੇ ਉਹ ਉਦੋਂ ਵੀ ਮਾੜੇ ਨਿਕਲਦੇ ਨੇ, ਕਿਉਂਕਿ ਉਹਨਾਂ ਨੂੰ ਤਾਂ ਸਿਆਸਤ ਦਾ ਪਤਾ ਹੀ ਨਹੀਂ ਹੁੰਦਾ।
ਹੂੰ
ਹੁਣ ਵੀ ਕਈ ਬਣਾਈ ਫਿਰਦੇ ਨੇ ਪਾਰਟੀਆਂ ਵੀ ਆਪਾਂ ਤਾਂ ਐਂ ਕਰ ਦਾਂਗੇ ਜੀ, ਅਸੀਂ ਸਾਡੇ ਤੱਕ ਆਏ ਇਕਾਈਆਂ ਬਣਾ ਲਈਆਂ, ਫਲਾਣਾ ਬਣਾ ਲਿਆ।
ਹੂੰ ਬਿਲਕੁਲ।
ਇਕਾਈਆਂ ਬਣਨ ਨਾਲ ਸਿਆਸਤ ਹੋ ਜਾਂਦੀ ਹੈ। ਲੋਕਾਂ ਨੂੰ ਮੋਬਿਲਾਈਜ਼ ਕਿੱਥੇ ਕਰਿਆ? ਤੁਸੀਂ ਵੀ ਕਾਗਜ਼ਾਂ 'ਤੇ ਕਰਿਆ, ਤੁਸੀਂ ਵੀ ਉਹੀ ਫੇਸਬੁੱਕ, WhatsApp 'ਤੇ ਸੁਨੇਹੇ ਦਿੰਦੇ ਰਹੇ ਹੋ।
ਹੂੰ ਹੂੰ
ਹਰੇਕ ਆਪਦੀ ਰਾਏ, ਉਹਨੇ ਆਪਦੀ ਪਾਤੀ, ਉਹਨੇ ਆਪਦੀ ਪਾਤੀ, ਚੱਲ ਕਹਿੰਦੇ ਇਹ ਹੋ ਗਿਆ। ਐ ਨਹੀਂ ਹੁੰਦਾ ਹੁੰਦਾ। ਸੋ ਇਸ ਕਰਕੇ ਮੈਂ ਤਾਂ ਕਹਿਣਾ, ਅਸੀਂ ਮੈਂ ਕਈ ਸੰਸਥਾਵਾਂ ਦੇ ਨਾਲ ਕੰਮ ਕਰਦਾ, ਜਿਵੇਂ ਜਦ ਅਸੀਂ ਬਣਾ ਦਿੰਦੇ ਹਾਂ, ਮੈਂ ਅੰਕੜੇ ਉਂਕੜੇ ਸਾਰੇ ਬਣਾ ਕੇ ਭੇਜ ਦਿੰਦਾ ਉਹਨਾਂ ਨੂੰ, ਫਿਰ ਉਹ ਸਟੱਡੀ ਕਰਦੇ ਨੇ, ਫਿਰ ਉਹ ਤੋਂ ਬਾਅਦ ਉਹ ਮੈਨੂੰ ਭੇਜਦੇ ਨੇ, ਫਿਰ ਅਸੀਂ ਉਹਨਾਂ ਨੂੰ ਚੈੱਕ ਕਰਦੇ ਹਾਂ, ਫਿਰ ਅਸੀਂ ਇੱਕ ਆਨਲਾਈਨ ਮੀਟਿੰਗ ਕਰਦੇ ਹਾਂ।
ਜੀ। ਹੂੰ ਹੂੰ ਹੂੰ
ਯਾਨੀ ਕਿ ਜਿਵੇਂ ਉਹ ਬੈਠ ਕੇ ਸਾਹਮਣੇ ਬੈਠ ਕੇ ਆਨਲਾਈਨ ਮੀਟਿੰਗ ਤਾਂ ਕੋਈ ਉਹ ਨਹੀਂ ਹੈ, ਮੀਟਿੰਗ ਇਕੱਠੇ ਇੱਥੇ ਬੈਠ ਕੇ ਕਰਨੀ ਕੋਈ ਜ਼ਰੂਰਤ ਨਹੀਂ, ਗੱਲਬਾਤ ਹੀ ਕਰਨੀ ਹੈ ਮੀਟਿੰਗ 'ਚ, ਉਹ ਸਾਹਮਣੇ ਸਾਹਮਣੇ ਬੈਠਾ ਇੱਕ ਦੂਜਾ ਹਾਵ ਭਾਵ ਸਭ ਦਿਖਦਾ ਹੈ।
ਹੂੰ ਬਿਲਕੁਲ। ਉਹਦਾ ਗੱਲਬਾਤ ਹੀ ਕਰਨੀ ਆ। ਹੂੰ ਬਿਲਕੁਲ।
ਉਹਦੇ ਵਿੱਚ ਫਿਰ ਅਸੀਂ ਕੱਲੀ ਕੱਲੀ ਗੱਲ ਦੀ ਚਰਚਾ ਕਰਦੇ ਹਾਂ ਵੀ ਐਂ ਕਿਉਂ ਆ।
ਹੂੰ
ਉਸ ਤੋਂ ਬਾਅਦ ਅਸੀਂ ਉਹ ਰਿਪੋਰਟ ਛਾਪਦੇ ਹਾਂ। ਚਰਚਾ ਤੋਂ ਬਿਨਾਂ ਨਹੀਂ ਛਾਪਦੇ, ਇਹ ਤਾਂ ਚਰਚਾ ਹੀ ਨਹੀਂ ਕਰਦੇ।
ਹੂੰ
ਪਾਰਟੀ ਵਾਲੇ ਦੱਸੋ ਕਿੱਥੇ ਚਰਚਾ ਕਰਦੇ ਨੇ।
ਹੂੰ
ਸੋ ਇਸ ਕਰਕੇ ਪੰਜਾਬ ਦਾ ਹਾਲ ਮਾੜਾ ਹੈ। ਪੰਜਾਬ ਦਾ ਹਾਲ ਪੰਜਾਬ ਦੀਆਂ ਸਿਆਸੀ ਪਾਰਟੀਆਂ ਨੇ ਕਰਿਆ। ਤੇ ਕਹਿੰਦਾ ਪੈਸਾ ਖੋਟਾ ਆਪਦਾ ਬਾਣੀਏ ਨੂੰ ਕੀ ਦੋਸ਼। ਇਹ ਪਾਰਟੀਆਂ ਦਾ ਉਹ ਹਾਲ ਹੈ ਵੀ ਸੁੱਕਾ ਹੇਜ ਮਥੇਈ ਦਾ ਮੂੰਹ ਚੁੰਮੇ ਟੁੱਕ ਨਾ ਦੇਈਦਾ।
ਹੂੰ
ਇਹ ਮਰਦੇ ਦੇ ਮੂੰਹ ਨੂੰ ਘਿਓ ਲਾਉਣ ਵਾਲੇ ਨੇ। ਪਰ ਖਾਸ ਕਰਕੇ ਜਿਹੜੀ ਇਹ ਸਰਕਾਰ ਰਾਜ ਕਰ ਰਹੀ ਹੈ, ਵੱਡਾ ਕਸੂਰ ਇਹਦਾ ਹੈ। ਉਹਦੇ ਵਿੱਚ ਜਿਹੜੀ ਰਾਹਤ ਕਾਰਜ ਨਹੀਂ ਕਰੇ ਉਹ ਤਾਂ ਕਸੂਰ ਹੈ ਹੀ ਹੈ।
ਹੂੰ
ਜਿਹੜਾ ਮੋਦੀ ਸਾਹਿਬ ਸਾਨੂੰ ਮਿਹਣਾ ਦੇ ਕੇ ਸੋਲਾਂ ਸੌ ਕਰੋੜ ਰੁਪਈਆ ਦੇ ਕੇ ਗਏ ਨੇ, ਜਦ ਮੁੰਡੀਆਂ ਜਿਹੜੇ ਮੰਤਰੀ ਨੇ ਉਹ ਹੜ੍ਹ ਰੋਕੂ ਮੰਤਰੀ ਨੇ, ਉਹਨਾਂ ਨੇ ਜਦ ਕਿਹਾ, ਉਹਨਾਂ ਨੇ ਕਿਹਾ ਤੁਹਾਨੂੰ ਹਿੰਦੀ ਸਮਝ ਆਉਂਦੀ ਹੈ?
ਹੂੰ ਹੂੰ ਹੂੰ।
ਮੈਨੂੰ ਇਹ ਲੱਗਦਾ ਹੈ ਵੀ ਜਿਨ੍ਹਾਂ ਦੀ ਸਰਕਾਰ 'ਚ ਹਿੰਮਤ ਹੁੰਦੀ ਨਾ, ਤਾਂ ਉਹ ਕੰਮ ਕਰਦੇ ਜਿਹੜਾ ਬਾਬਾ ਸੰਤਾ ਸਿੰਘ ਤੋਂ ਕਰਾਇਆ ਸੀ ਬੂਟਾ ਸਿੰਘ ਨੇ ਤੇ ਅਕਾਲ ਤਖਤ ਦੀ ਬਿਲਡਿੰਗ ਬਣਵਾਤੀ ਸੀ।
ਹੂੰ।
ਸਿੰਘਾਂ ਨੇ ਕਿਹਾ ਸਾਨੂੰ ਇਹ ਮਨਜ਼ੂਰ ਨਹੀਂ ਹੈ, ਸਾਡੀ ਪੱਗ ਲਾਹ ਕੇ ਗਏ ਨੇ, ਉਹ ਢਾਹਤੀ ਦੋ ਦਿਨਾਂ 'ਚ, ਫਿਰ ਆਪੇ ਬਣਾਈ। ਇੱਥੇ ਕਹਿ ਦਿੰਦੇ ਵੀ ਜਨਾਬ ਸਾਨੂੰ ਹਿੰਦੀ ਤਾਂ ਆਉਂਦੀ ਹੈ, ਤਾਂ ਹੀ ਤੁਹਾਡੀ ਗੱਲ ਸਮਝੀ ਹੈ, ਤੁਹਾਨੂੰ ਪੰਜਾਬੀ ਨਹੀਂ ਆਉਂਦੀ, ਤੇ ਅਸੀਂ ਪੱਗ ਲਾਹ ਕੇ ਨੇ ਰੱਖ ਲਓ ਆਪਦੇ ਸੋਲਾਂ ਸੌ ਕਰੋੜ, ਅਸੀਂ ਹਾਂ ਅਸੀਂ ਲੈ ਲਾਂਗੇ।
ਹੂੰ। ਹੂੰ। ਸਾਨੂੰ ਆ ਵੀ ਨਹੀਂ ਚਾਹੀਦੇ, ਹੂੰ।
ਇੱਕ ਕਾਲ ਦਿੰਦੇ ਇਹ ਪੂਰੇ ਭਾਰਤ ਦੇ ਪੰਜਾਬੀਆਂ ਨੂੰ, ਬਾਹਰਲੇ ਬੈਠਿਆਂ ਨੂੰ, ਵੀ ਦੇਖੋ ਅਸੀਂ ਮਨਾ ਕਰਿਆ, ਹੁਣ ਸਾਨੂੰ ਪੈਸੇ ਕਿੰਨੇ ਤੋੜਨਾ ਹੁੰਦੇ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਜੇ ਇੱਥੇ ਡਾਲਰਾਂ ਦੇ ਢੇਰ ਨਾ ਲੱਗ ਜਾਂਦੇ।
ਹੂੰ। ਹੂੰ। ਹੂੰ।
ਤੁਹਾਡੇ ਖਿਆਲ 'ਚ ਵੀ ਤੁਸੀਂ ਤੁਸੀਂ ਆਪਦੀ ਅਣਖ ਤਾਂ ਰੱਖੋ, ਤੁਸੀਂ ਕਹੋ ਵੀ ਅਸੀਂ ਅਣਖ ਨਾਲ ਖੜੇ ਹਾਂ।
ਅੱਜ ਵੀ ਤਾਂ ਪੰਜਾਬੀ ਖੜੇ ਆ ਪੰਜਾਬੀਆਂ ਨਾਲ। ਹੂੰ। ਹੂੰ।
ਪ੍ਰਧਾਨ ਮੰਤਰੀ ਪਹਿਲਾਂ ਆਏ, ਉਦੋਂ ਸਾਡੇ ਕਹਿ ਗਏ ਮੈਂ ਤਾਂ ਬਚ ਕੇ ਜਾ ਰਿਹਾ, ਉਦੋਂ ਇਹਨਾਂ ਦੀ ਸਰਕਾਰ ਨਹੀਂ ਸੀ, ਕਾਂਗਰਸ ਦੀ ਸੀ, ਪਰ ਚੰਨੀ ਸਾਹਿਬ ਨੇ ਮੈਂ ਇੱਥੋਂ ਜਾ ਰਿਹਾ ਸੀ, ਮਜ਼ਾ ਲਿਆ।
ਹੂੰ। ਚੰਨੀ ਸਾਹਿਬ ਦੀ ਸਰਕਾਰ ਠੋਕ ਕੇ ਕਿਹਾ। ਹੂੰ।
ਕਹਿੰਦੇ ਦੇਖੋ ਮੁੱਖ ਮੰਤਰੀ ਸਾਹਿਬ, ਪ੍ਰਧਾਨ ਮੰਤਰੀ ਸਾਹਿਬ ਸਾਡੇ ਗੈਸਟ ਨੇ, ਸਾਡੇ ਪ੍ਰਧਾਨ ਮੰਤਰੀ ਨੇ, ਸਾਡੀ ਡਿਊਟੀ ਹੈ ਉਹਨਾਂ ਦੀ ਇੱਜ਼ਤ ਕਰੀਏ, ਅਸੀਂ ਕਰਦੇ ਵੀ ਹਾਂ, ਅਸੀਂ ਤਾਂ ਆਪਦੇ ਗੈਸਟ ਦੀ ਹਮੇਸ਼ਾ ਇੱਜ਼ਤ ਕਰਦੇ ਹਾਂ।
ਹੂੰ। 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 ਹੂੰ।
ਉਹਨਾਂ ਦੀ ਭਾਵੇਂ ਸਿਕਿਉਰਿਟੀ ਆਪਦੀ ਹੁੰਦੀ ਹੈ, ਪਰ ਫਿਰ ਵੀ ਮੈਂ ਆਪਦੇ ਡੀਜੀਪੀ ਦੀ ਡਿਊਟੀ ਲਾਈ ਹੋਈ ਸੀ, ਮੈਂ ਬਾਰ-ਬਾਰ ਉਹਦੇ ਨਾਲ ਸੰਪਰਕ 'ਚ ਸੀਗਾ ਆਪਦੀ ਮਰਜ਼ੀ ਨਾਲ ਉੱਥੇ ਗਏ ਨੇ ਪੁਲ ਤੇ ਉਹ, ਅਸੀਂ ਤਾਂ ਉਹਨਾਂ ਨੂੰ ਰੋਕ ਨਹੀਂ ਸਕਦੇ।
ਹੂੰ। ਜੀ। ਹੂੰ। ਹੂੰ।
ਫਿਰ ਉੱਥੇ ਆਪਦੇ ਬੀਜੇਪੀ ਦੇ ਬੰਦਿਆਂ ਨੂੰ ਮਿਲੇ ਨੇ, ਇਹ ਤਾਂ ਹੁਣ ਉਹਨਾਂ ਦੀ ਮਰਜ਼ੀ ਸੀ, ਪਰ ਚਲੋ ਮੰਨ ਲਓ ਵੀ ਉਹਨਾਂ ਨੂੰ ਪੁਲ ਤੇ ਖੜਨਾ ਵੀ ਪੈ ਗਿਆ ਅੱਧਾ ਘੰਟਾ, ਯਾਰ ਫਿਰ ਕਿਹੜੀ ਐਡੀ ਵੱਡੀ ਆਫਤ ਆ ਗਈ, ਦੁਨੀਆ ਤਾਂ ਦੋ ਦੋ ਘੰਟੇ ਫਸੀ ਰਹਿੰਦੀ ਹੈ।
ਹੂੰ।
ਮੈਨੂੰ ਮਜ਼ਾ ਆ ਗਿਆ, ਅਸਲੀ ਪੰਜਾਬੀ ਆ ਕਰੈਕਟਰ, ਜੋ ਮਰਜ਼ੀ ਚੰਨੀ ਸਾਹਿਬ ਨੂੰ ਕੋਈ ਕਹੇ, ਚੰਨੀ ਸਾਹਿਬ ਨੇ ਇਹ ਗੱਲ ਕਹਿ ਕੇ ਮਜ਼ਾ ਲਿਆ।
ਹੂੰ। ਜੇ ਦੁਬਾਰੇ ਚੰਨੀ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਬਣ ਜਾਂਦੇ, ਤੁਹਾਨੂੰ ਲੱਗਦਾ ਪੰਜਾਬ ਦਾ ਸੁਧਾਰ ਹੋ ਜੂ?
ਤੁਸੀਂ ਇਹ ਜਿਹੇ ਇਹੋ ਜਿਹੇ ਸਵਾਲਾਂ ਦਾ ਮੈਂ ਨਹੀਂ ਜਵਾਬ ਦੇਣਾ, ਉਹ ਦੁਬਾਰਾ ਬਣਦੇ ਨੇ ਨਹੀਂ ਬਣਦੇ ਉਹਨਾਂ ਦੀਆਂ ਪਾਰਟੀਆਂ, ਮੈਂ ਤਾਂ ਇੱਕ ਵਿਅਕਤੀ ਨੇ ਜੋ ਕਰਿਆ ਮੈਂ ਉਹਦੀ ਗੱਲ ਕਰਨੀ, ਮੈਂ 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 ਕੋਈ ਜੋਤਸ਼ੀ ਨਹੀਂ ਹਾਂ ਨਾ, ਮੈਂ ਸੋਚ ਨਾ ਸੋਚ ਦੇ ਉੱਤੇ ਨਹੀਂ ਜਾਣਾ।
ਮਤਲਬ ਉਹਨਾਂ ਦੀ ਸੋਚ ਆ ਜਿਹੜੀ ਉਹ ਠੀਕ ਹੈ। ਹੂੰ। ਹੂੰ।
ਸੋਚ ਇੱਕ ਵਿਅਕਤੀ ਦੀ ਸੋਚ ਨਾਲ ਕੁਝ ਹੋਣਾ ਹੀ ਨਹੀਂ, ਉਹ ਤਾਂ ਵਿਅਕਤੀਗਤ ਕਹਿ ਸਕਦੇ ਸੀ।
ਨਹੀਂ, ਪੰਜਾਬੀ ਤਾਂ ਹੋਣਾ, ਹਰ ਹਰ ਪੰਜਾਬੀ ਇਦਾਂ ਹੋਣਾ ਚਾਹੀਦਾ Gut's ਵਾਲਾ।
ਨਹੀਂ ਨਹੀਂ ਨਹੀਂ, Gut's ਹੋਣੇ ਜ਼ਰੂਰੀ ਨੇ, ਪਰ ਸਿਆਸਤ ਚੱਲਦੀ ਹੈ ਜਦ ਤੁਸੀਂ ਲੋਕਾਂ ਨੂੰ ਨਾਲ ਲੈਣਾ, ਲੋਕਾਂ ਨੂੰ ਨਾਲ ਪਤਾ ਨਹੀਂ ਕੌਣ ਲੈਂਦਾ, ਕਾਂਗਰਸ ਨੂੰ ਦੇ ਤਾਂ ਹੈ ਨਹੀਂ, ਚੰਨੀ ਸਾਹਿਬ ਦਵਾ ਲੈਂਦੇ ਨਾ ਲੋਕਾਂ ਨੂੰ ਨਾਲ।
ਹੂੰ। ਹੂੰ।
ਜੇ ਆਪ ਪੁੱਛਦੇ ਹੋ ਲੁਧਿਆਣੇ ਦੀ ਚੋਣ 'ਚ ਕਾਂਗਰਸ ਨੇ ਦੋ ਫਾੜ ਦਿਖਦੇ ਸੀ ਤੇ ਚੰਨੀ ਸਾਹਿਬ ਉੱਥੇ ਨਾਲ ਖੜੇ ਸੀ, ਦੂਜੇ ਦੂਜੇ ਪਾਸੇ ਸੀ।
ਹੂੰ। ਹੂੰ। ਹੂੰ।
ਫਿਰ ਜੇ ਜਿੱਥੇ ਦੋ ਫਾੜ ਦੇ ਵਿੱਚ ਇੱਕ ਪਾਸੇ ਖੜੇ ਹੋ ਤੁਸੀਂ, ਉਦੋਂ ਅੱਗੇ ਤਿੰਨ ਫਾੜ ਹੋ ਸਕਦੀ ਹੈ, ਚਾਰ ਫਾੜ ਹੋ ਸਕਦੀ ਹੈ।
ਹੂੰ।
ਸੋ ਇੰਨਾ ਭੁਲੇਖਾ ਨਾ ਰੱਖੀਏ ਆਪਾਂ, ਵਿਅਕਤੀਆਂ ਦੇ ਉੱਤੇ ਉਮੀਦ ਰੱਖਣੀ ਤੁਹਾਡੀ ਪੀੜ੍ਹੀ ਦੀ ਗਲਤੀ ਹੈ।
ਠੀਕ ਹੈ।
ਕੋਈ ਕਹੇ ਵੀ ਪਿਆਰ ਲਾਲ ਗਰਗ ਬਹੁਤ ਚੰਗਾ ਬੰਦਾ, ਇਹ ਸਭ ਠੀਕ ਕਰ ਦੂਗਾ, ਹੀਰੋਇਜ਼ਮ ਜਿਹੜਾ ਨਹੀਂ ਹੁੰਦਾ, ਨਾਇਕ ਨਹੀਂ ਸਮਾਜ ਨੂੰ ਚਲਾਉਂਦੇ, ਨਾਇਕ ਲੋਕਾਂ ਨੂੰ ਲੀਡ ਕਰਦੇ ਨੇ, ਸਮਾਜ ਨੂੰ ਲੋਕ ਚਲਾਉਂਦੇ ਨੇ।
ਹੂੰ। ਠੀਕ ਹੈ। ਹੂੰ। ਹੂੰ।
ਹਾਂ, ਨਾਇਕ ਦੀ ਲੋੜ ਹੁੰਦੀ ਹੈ। ਆਪਾਂ ਗੇਮ ਖੇਡਦੇ ਹਾਂ, ਉਹ 'ਚ ਕੈਪਟਨ ਹੁੰਦਾ ਨਾ, ਕਿ ਤੁਹਾਡੇ ਕੋਲ ਕੈਪਟਨ ਮੈਚ ਜਿੱਤਦਾ,
ਹੂੰ। ਟੀਮ ਜਿੱਤਦੀ ਹੈ, ਹੂੰ।
ਟੀਮ ਜਿੱਤਦੀ ਹੈ ਨਾ। ਤੁਸੀਂ ਆ ਮੀਡੀਆ ਦਾ ਕੰਮ ਕਰ, ਫਰਜ਼ ਕਰੋ ਕੱਲ੍ਹ ਨੂੰ ਤੁਸੀਂ ਫਿਲਮ ਬਣਾਉਣੀ ਹੋਵੇ, ਕੋਈ ਡਾਇਰੈਕਟਰ ਹੋਊ ਉਹਦੇ 'ਚ, ਕੋਈ ਪ੍ਰੋਡਿਊਸਰ ਹੋਊਗਾ, ਤੁਹਾਡੇ ਕੋਲ ਡਾਇਰੈਕਟਰ ਸਾਰੀ ਫਿਲਮ ਬਣਾ ਲੈਂਦਾ?
ਹੂੰ। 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 ਬਿਲਕੁਲ ਨਹੀਂ।
ਫਿਰ ਇਸ ਕਰਕੇ ਟੀਮ ਹੁੰਦੀ ਹੈ।
ਹੂੰ।
ਸਿਆਸਤ ਦੇ ਵਿੱਚ ਟੀਮ ਦੇ ਨਾਲ ਗਾਹਾਂ ਲੋਕ ਚਾਹੀਦੇ ਨੇ।
ਹੂੰ।
ਮੈਚ ਖੇਡੀ ਜਾਣ, ਕੋਈ ਦੇਖਣ ਵਾਲਾ ਹੋਵੇ ਨਾ, ਫਿਰ ਫਿਰ ਉਹਦੇ ਮੈਚ ਨੂੰ ਕੀ ਖੇਡਣਗੇ?
ਹੂੰ।
ਸੋ ਇਸ ਕਰਕੇ ਲੋਕਾਂ ਨੂੰ ਨਾਲ ਲੈ ਕੇ ਜਿਹੜੇ ਕੰਮ ਕਰੋਗੇ, ਮੈਂ ਕਿਉਂ ਕਹਿਣਾ, ਆਖਰੀ ਗੱਲ ਕਹਿ ਕੇ ਖਤਮ ਕਰ ਰਿਹਾ, ਜੇ ਲੋਕ ਸਾਡੇ ਨਾਲ ਖੜੇ ਨੇ, ਜਿਹਦੇ ਮੋਦੀ ਸਾਹਿਬ ਆ ਕੇ ਨਾ ਇੱਥੇ ਇਹ ਗੱਲ ਹੀ ਨਹੀਂ ਕਹਿਣਗੇ, ਉਹਨਾਂ ਨੂੰ ਪਤਾ ਵੀ ਪੰਜਾਬ ਨੇ ਖੜੇ ਹੋ ਜਾਣਾ ਨਾਲ ਦੀ ਨਾਲ ਹੀ।
ਹੂੰ। ਜੀ। ਹੂੰ। ਹੂੰ।
ਜੋ ਲੋਕ ਤੁਹਾਡੇ ਨਾਲ ਜੋ ਕਹਿੰਦੇ ਕਹਿ ਦਿਓ, ਇਹਨਾਂ ਨੂੰ ਕਿਹੜਾ ਕੋਈ ਪੁੱਛਦਾ ਹੈ?
ਹੂੰ।
ਇਸ ਚੱਕਰ ਹੈ, ਜਦ ਤੁਹਾਡੇ ਨਾਲ ਲੋਕ ਖੜੇ ਹੁੰਦੇ ਨਾ, ਸਰਕਾਰਾਂ ਫਿਰ ਡਰਦੀਆਂ ਨੇ। ਕਿਸਾਨਾਂ ਨਾਲ ਜਿੱਦੇ ਲੋਕ ਖੜੇ ਸੀ, ਜਿੱਦੇ ਕਿਸਾਨਾਂ ਦਾ ਪੈਂਤੜਾ ਠੀਕ ਰਿਹਾ, ਉਦੋਂ ਮੋਦੀ ਸਾਹਿਬ ਔਰ ਸੁਪਰੀਮ ਕੋਰਟ ਕੁਛ ਨਹੀਂ ਕਹਿ ਸਕੇ।
ਹੂੰ। ਹੂੰ। ਹੂੰ।
ਜਿੱਦੇ ਪੈਂਤੜਾ ਗਲਤ ਹੋ ਗਿਆ, ਕੁਛ ਕੁ ਜਥੇਬੰਦੀਆਂ ਨੇ ਇੱਥੇ ਕਰ ਲਿਆ, ਉਹਨਾਂ ਨੇ ਨਾਲੇ ਤਾਂ ਟਰੈਕਟਰ ਜਾਣੇ ਬੰਦ ਕਰਤੇ, ਨਾਲੇ ਫਿਰ ਉਹਨਾਂ ਦਾ ਪੈਦਲ ਜਾਣਾ ਵੀ ਬੰਦ ਕਰਤਾ, ਨਾਲੇ ਬਾਰ-ਬਾਰ ਡਾਂਗ ਫੇਰਤੀ, ਨਾਲੇ ਫਿਰ ਆਖਰਕਾਰ ਜਮਾਂ ਹੀ ਵੱਡੀ ਡਾਂਗ ਫੇਰ ਕੇ ਉਹਨਾਂ ਦਾ ਸਮਾਨ ਵੀ ਇੱਧਰ ਉੱਧਰ ਲੈ ਗਏ।
ਹੂੰ। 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 ਹੂੰ।
ਅੱਜ ਤੱਕ ਉਹ ਸਮਾਨ ਨਹੀਂ ਸਾਰਿਆਂ ਦਾ ਮਿਲਿਆ।
ਬਿਲਕੁਲ।
ਠੀਕ ਹੋ ਗਿਆ ਨਾ?
ਹੂੰ।
ਇੰਨੇ ਹੀ ਦੂਜੀਆਂ ਧਿਰਾਂ ਦਾ, ਉਹਨਾਂ ਤੇ ਵੀ ਡਾਂਗ ਫੇਰਤੀ, ਅਸੀਂ ਚੰਡੀਗੜ੍ਹ ਨਹੀਂ ਵੜਨ ਦਿੱਤਾ।
ਹੂੰ। ਹੂੰ।
ਠੀਕ ਹੋ ਗਿਆ?
ਹੂੰ।
ਬੰਦੇ ਤਾਂ ਉਹੀ ਸੀਗੇ, ਲੀਡਰ ਵੀ ਉਹੀ ਸੀ, ਫਰਕ ਇੱਕੇ ਦਾ ਸੀ, ਉਹਨਾਂ ਨੇ ਲੋਕਾਂ ਨੂੰ ਨਾਲ ਲੈਣਾ ਛੱਡਤਾ ਉਦੋਂ, ਚਾਹੇ ਉਹ ਹੰਕਾਰ ਚ ਆ ਗਏ, ਚਾਹੇ ਗਲਤੀ ਕਰ ਗਏ ਵੀ ਯਾਰ ਇਹ ਲੋਕ ਕੀ ਕਰਨਗੇ।
ਬਿਲਕੁਲ। ਹੂੰ। ਹੂੰ।
ਜਿੰਨੇ ਲੋਕ ਨਾਲ ਸੀਗੇ ਕੋਈ ਉਹਨਾਂ ਦੀ ਵਾਹ ਵੱਲ ਨਹੀਂ ਝਾਕ ਸਕਿਆ।
ਜੀ।
ਸੋ ਇਸ ਕਰਕੇ ਜਦ ਮੱਛੀ ਜਿੰਨਾ ਚਿਰ ਪਾਣੀ 'ਚ ਰਹਿੰਦੀ ਹੈ, ਓਨਾ ਚਿਰ ਹੀ ਬਚਦੀ ਹੈ।
ਹੂੰ।
ਸੋ ਇਸੇ ਕਰਕੇ ਮੱਛੀ ਬਾਰੇ ਕਿਹਾ ਹੈ, ਜਲ ਤੇ ਮੀਨ ਕਿੰਨਾ ਪਾਣੀ 'ਚ ਰਹਿਣਾ ਜ਼ਰੂਰੀ ਹੈ ਉਹਦੇ ਵਾਸਤੇ, ਕਿੰਨੀ ਪਾਣੀ ਨੂੰ ਪ੍ਰੇਮ ਕਰਦੀ ਹੈ ਤਾਂ ਜਿਉਂਦੀ ਹੈ।
ਹੂੰ। ਹੂੰ।
ਜਿਹੜੇ ਲੀਡਰ ਨੇ ਉਹ ਉਹਨਾਂ ਉਹ ਮੱਛੀ ਨੇ ਤੇ ਲੋਕ ਉਹਨਾਂ ਦੇ ਪਾਣੀ ਨੇ। ਉਹਦੇ ਵਿੱਚ ਬਾਬੇ ਨੇ ਕਿਹਾ, ਜਲ ਤੇ ਮੀਨ ਪਕੜਿਓ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਅਜੋ ਨ ਤਜਿਓ ਪਾਣੀ, ਤਉ ਨ ਤਜਿਓ ਪਾਣੀ।
ਹੂੰ।
ਕਹਿੰਦੇ ਨੇ ਵੀ ਮੱਛੀ ਖਾ ਕੇ ਪਿਆਸ ਬਹੁਤ ਲੱਗਦੀ ਹੈ, ਮੈਂ ਤਾਂ ਕਦੇ ਖਾਧੀ ਨਹੀਂ, ਨਾ ਮੈਨੂੰ ਪਤਾ, ਪਰ ਗੁਰੂ ਗ੍ਰੰਥ ਸਾਹਿਬ 'ਚ ਇਹ ਜ਼ਰੂਰ ਲਿਖਿਆ ਹੋਇਆ ਵੀ ਮੱਛੀ ਨੂੰ ਪਾਣੀ ਚੋਂ ਫੜ ਲਿਆ, ਉਹਨੂੰ ਛਿੱਲਤਾ, ਕੱਟਤਾ, ਟੋਟੇ ਟੋਟੇ ਕਰਤੇ, ਰਿੰਨ ਲਿਆ, ਫਿਰ ਬੁਰਕੀ ਬੁਰਕੀ ਚੱਬ ਚੱਬ ਕੇ ਖਾ ਲਿਆ, ਪਾਣੀ ਉਹ ਫੇਰ ਨਹੀਂ ਛੱਡਦੀ, ਫੇਰ ਉਹਨੂੰ ਕਹਿੰਦੀ ਆ ਪਾਣੀ ਪੀ, ਬਸ ਇਹ ਪਾਣੀ ਚੋਂ ਨਿਕਲਦੇ ਨੇ ਲੀਡਰ।
ਹੂੰ। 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 ਪਾਣੀ ਪੀ। ਜੀ।
ਜਿੱਦਾਂ ਪਾਣੀ 'ਚ ਇਹ ਇਹ ਮੱਛੀ ਪਾਣੀ 'ਚ ਰਹੂਗੀ ਲੀਡਰਾਂ ਦੀ, ਓਨਾ ਚਿਰ ਇਹ ਜਿਉਂਦੇ ਰਹਿਣਗੇ।
ਹੂੰ।
ਜਦ ਇਹ ਪਾਣੀ 'ਚੋਂ ਬਾਹਰ ਨਿਕਲਦੇ ਨੇ ਮਰੇ ਹੁੰਦੇ ਨੇ। ਊਂ ਬੁੱਤ ਤਾਂ ਹਰੇਕ ਦੀ ਤੁਰੇ ਫਿਰਦੇ ਨੇ, ਪਰ ਇਹਨਾਂ ਦੇ ਉਹ ਬੁੱਤ ਨਹੀਂ ਹੈਗੇ।
ਬਿਲਕੁਲ।
ਜਦ ਅਸੀਂ ਬਚਪਨ 'ਚ ਸੁਣਦੇ ਹੁੰਦੇ, ਸੋਨੇ ਦੇ ਕਿੱਲ ਲੋਕੋ, ਸੋਨੇ ਦੇ ਕਿੱਲ ਲੋਕੋ, ਨਿੱਕੇ ਨਿੱਕੇ ਬੁੱਤ ਸਾਡੇ, ਨਿੱਕੇ ਨਿੱਕੇ ਬੁੱਤ ਸਾਡੇ ਵਿੱਚ ਸ਼ੇਰਾਂ ਵਾਲੇ ਦਿਲ ਲੋਕੋ।
ਜੀ, ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਸੀਂ ਅੱਜ ਬਹੁਤ ਖੁੱਲ੍ਹ ਕੇ ਗੱਲਾਂ ਕੀਤੀਆਂ। ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਸ਼ੁਕਰੀਆ।